Sangrur seat ਤੋਂ ਕੌਣ ਮਾਰੇਗਾ ਬਾਜੀ? ਲੋਕ ਸਭਾ ਚੋਣਾਂ ਦੇ ਵਿੱਚ ਹੁਣ ਮਹਿਜ਼ ਕੁਝ ਹੀ ਦਿਨ ਬਾਕੀ ਨੇ, ਪਰ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਕਾਫੀ ਦਿਲਚਸਪ ਹੋਣ ਵਾਲੀਆਂ ਨੇ। ਪੰਜਾਬ ਦਾ ਰਣ ਜਿੱਤਣ ਲਈ ਇਸ ਵਾਰ ਹਰ ਪਾਰਟੀ ਜੀ ਜਾਨ ਲਗਾ ਰਹੀ ਹੈ, ਚਾਹੇ ਦੂਜੀਆਂ ਪਾਰਟੀਆਂ ਦੇ ਵਧੀਆ ਲੀਡਰਾਂ ਨੂੰ ਪੱਟਣਾ ਹੋਵੇ ਜਾਂ ਫਿਰ ਆਪਣੇ ਧੁਰੰਦਰਾਂ ਨੂੰ ਪੈਰਾਸ਼ੂਟ ਉਮੀਦਵਾਰ ਬਣਾ ਕੇ ਦੁਸ਼ਮਣਾਂ ਦੇ ਗੜ੍ਹ ਵਿੱਚ ਉਤਾਰਨਾ ਜਾਂ ਫਿਰ ਗੱਦਾਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾਉਣਾ। ਇਸ ਵਾਰ ਹਰ ਪਾਰਟੀ ਪੁਰਾਣੇ ਚਿਹਰਿਆਂ ਪਰ ਨਵੇਂ ਉਮੀਦਵਾਰਾਂ ਦੇ ਨਾਲ ਮੈਦਾਨ ਵਿੱਚ ਉਤਰ ਰਹੀ ਹੈ। ਇਹੀ ਕਾਰਨ ਹੈ ਕਿ ਇਸ ਵਾਰ ਮੁਕਾਬਲਾ ਸਿਰਫ ਦੋ ਪਾਰਟੀਆਂ ਦੇ ਵਿੱਚ ਨਹੀਂ, ਸਗੋਂ ਚੌਤਰਫਾ ਮੁਕਾਬਲਾ ਵੇਖਣ ਨੂੰ ਮਿਲ ਰਿਹਾ। ਪੰਜਾਬ ਦੀਆਂ ਕਈ ਸੀਟਾਂ ਹੌਟ ਸੀਟਾਂ ਬਣੀਆਂ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਸੀਟ ਹੈ Sangrur ਦੀ। ਇਹ ਉਹ ਸੀਟ ਜਿੱਥੇ ਆਪ ਦੀ ਹਨੇਰੀ ਸ਼ੁਰੂ ਤੋਂ ਸੀ, ਜੋ ਬਾਅਦ ਵਿੱਚ ਇੱਕ ਤੂਫਾਨ ਬਣ ਗਈ। ਸੋ ਇਸ ਸੀਟ ਨੂੰ ਆਪ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ। ਮੁਕਾਬਲਾ ਰਾਜਧਾਨੀ ਦਾ ਹੋਵੇ ਤਾਂ ਟੱਕਰ ਕਾਂਟੇ ਦੀ ਹੁੰਦੀ ਹੈ। ਤਾਂ ਚਲੋ ਫਿਰ ਦੇਖ ਲੈਂਦੇ ਹਾਂ ਕਿ ਇਸ ਸੀਟ ਦਾ ਸਾਰਾ ਇਤਿਹਾਸ ਤੇ ਵਰਤਮਾਨ ਕੀ ਹੈ। Sangrur ਦੇ ਧੁਰੰਧਰ। Sangrur ਸੀਟ ਉੱਤੇ ਇਸ ਵਾਰ ਕੁੰਡੀਆਂ ਦੇ ਸਿੰਗ ਫਸਣਗੇ। ਸਾਰੀਆਂ ਪਾਰਟੀਆਂ ਨੇ ਮੈਦਾਨ ਵਿੱਚ ਚੁਣ-ਚੁਣ ਕੇ ਉਮੀਦਵਾਰ ਉਤਾਰੇ ਨੇ। ਸੀਐਮ ਭਗਵੰਤ ਮਾਨ ਨੇ ਇਸ ਵਾਰ ਆਪਣੇ ਗੜ੍ਹ ਦੀ ਜ਼ਿੰਮੇਵਾਰੀ ਨੌਜਵਾਨ ਨੇਤਾ ਤੇ ਕੈਬਨਿਟ ਮੰਤਰੀ ਮੀਤ ਸਿੰਘ ਹੇਅਰ ਨੂੰ ਦਿੱਤੀ ਹੈ। ਉੱਥੇ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਆਪਣੇ ਧਾਕੜ ਨੇਤਾ ਸੁਖਪਾਲ Khaira ਨੂੰ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਨੇ ਆਪਣੇ ਲੋਕਲ ਲੀਡਰ ਇਕਬਾਲ ਸਿੰਘ ਝੁੰਦਾ ਤੇ ਦਾਅ ਖੇਡਿਆ ਤੇ ਉਧਰ ਭਾਜਪਾ ਨੇ ਵੀ Sangrur ਦੇ ਗੜ੍ਹ ਵਿੱਚ ਆਪਣੇ ਰਸੂਖਦਾਰ ਨੇਤਾ ਅਰਵਿੰਦ ਖੰਨਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਪਰ ਇਹਨਾਂ ਸਾਰਿਆਂ ਦਾ ਮੁਕਾਬਲਾ ਹੋਵੇਗਾ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਨਾਲ। ਉਹ ਸਿਮਰਨਜੀਤ ਮਾਨ ਜਿਸ ਨੇ ਵੀਹ ਸੌ ਤੇਈ ਦੀ ਜਿਮਨੀ ਚੋਣ ਵਿੱਚ ਸਾਰੇ ਸਮੀਕਰਨ ਬਦਲ ਕੇ ਆਪ ਦੀ ਹਨੇਰੀ ਨੂੰ ਠੱਲ ਪਾਈ ਸੀ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੀ। ਮੀਤ ਹੇਅਰ ਇੱਕ ਨੌਜਵਾਨ ਨੇਤਾ ਨੇ, ਆਪ ਸਰਕਾਰ ਦੇ ਵਿੱਚ ਖੇਡ ਮੰਤਰੀ ਨੇ। ਉਹਨਾਂ ਦੇ ਇਸ ਸਫ਼ਰ ਦੀ ਸ਼ੁਰੂਆਤ ਦੋ ਹਜ਼ਾਰ ਸਤਾਰਾਂ ਤੋਂ ਹੋਈ। ਇਸ ਤੋਂ ਪਹਿਲਾਂ ਉਹ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਨਾਲ ਜੁੜੇ ਹੋਏ ਸੀਗੇ। ਮੀਤ ਹੇਅਰ ਦਾ ਸਿਆਸੀ ਸਫ਼ਰ। ਮੀਤ ਹੇਅਰ ਅੰਨਾ ਹਜ਼ਾਰੇ ਅੰਦੋਲਨ ਸਮੇਂ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੇ। ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰ ਆਪ ਦੀ ਟਿਕਟ ਤੋਂ ਚੋਣ ਲੜੀ ਤੇ ਜੇਤੂ ਰਹੇ। ਮੀਤ ਹੇਅਰ ਬਰਨਾਲਾ ਸੀਟ ਤੋਂ ਪਹਿਲੀ ਵਾਰ ਵਿਧਾਇਕ ਬਣੇ। ਉਹਨਾਂ ਨੇ ਕਾਂਗਰਸ ਦੇ ਕੇਵਲ ਸਿੰਘ ਢਿੱਲੋਂ ਨੂੰ ਮਾਤ ਦਿੱਤੀ। ਸਾਲ ਵੀਹ ਸੌ ਬਾਈ ਚ ਬਰਨਾਲਾ ਤੋਂ ਇੱਕ ਵਾਰ ਫਿਰ ਜਿੱਤ ਹਾਸਲ ਕੀਤੀ। ਪੰਜਾਹ ਫੀਸਦੀ ਵੋਟਾਂ ਨੂੰ ਲੈ ਕੇ ਦੂਜੀ ਵਾਰ ਬਰਨਾਲਾ ਤੋਂ ਵਿਧਾਇਕ ਬਣੇ। ਸੀਐਮ ਮਾਨ ਦੀ ਕੈਬਨਿਟ ਦੇ ਵਿੱਚ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਇਸ ਸਮੇਂ ਮਾਨ ਸਰਕਾਰ ਦੇ ਵਿੱਚ ਖੇਡ ਮੰਤਰੀ ਦੇ ਵਜੋਂ ਅਹੁਦਾ ਸਾਂਭ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਕੋਲ ਪ੍ਰਸ਼ਾਸਨ ਸੁਧਾਰ, ਜਲ ਸਰੋਤ, ਖਾਣਾ ਤੇ ਭੂ ਵਿਗਿਆਨ, ਵਿਗਿਆਨ ਤੇ ਤਕਨਾਲੋਜੀ ਅਤੇ ਵਾਤਾਵਰਣ ਮੰਤਰਾਲੇ ਨੇ।
ਮੀਤ ਹੇਅਰ ਦੀ ਗੱਲ ਕਰੀਏ ਤਾਂ ਇਸ ਨੌਜਵਾਨ ਨੇਤਾ ਨੇ ਆਪਣੇ ਹੁਣ ਤੱਕ ਦੇ ਸਿਆਸੀ ਸਫ਼ਰ ਦੇ ਵਿੱਚ ਇੱਕ ਵਾਰ ਵੀ ਹਾਰ ਦਾ ਸਾਹਮਣਾ ਨਹੀਂ ਕੀਤਾ। ਉਧਰ ਕਾਂਗਰਸ ਦੇ ਉਮੀਦਵਾਰ ਸੁਖਪਾਲ Khaira ਦਾ ਸਿਆਸੀ ਗ੍ਰਾਫ ਵੀ ਮਜ਼ਬੂਤ ਹੈ, ਪਰ ਉਹ ਲੜਾਈ ਉਹਨਾਂ ਦੇ ਗੜ੍ਹ ਭੁਲੱਥ ਵਿੱਚ ਹੁੰਦੀ ਸੀ। ਸੁਖਪਾਲ Khaira ਦੇ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ Khaira ਨੂੰ ਸਿਆਸਤ ਆਪਣੇ ਪਿਤਾ ਸੁਖਜਿੰਦਰ ਸਿੰਘ Khaira ਤੋਂ ਗੁੜ੍ਹਤੀ ਵਿੱਚ ਮਿਲੀ ਹੈ। ਹਾਲਾਂਕਿ ਉਹਨਾਂ ਦੇ ਪਿਤਾ ਸੁਖਜਿੰਦਰ ਸਿੰਘ Khaira ਅਕਾਲੀ ਸੀ ਤੇ ਪੰਜਾਬ ਐਜੂਕੇਸ਼ਨ ਮਿਨਿਸਟਰ ਵੀ ਰਹੇ, ਪਰ Khaira ਆਪ ਤੇ ਕਾਂਗਰਸ ਦੇ ਵਿੱਚ ਝੂਲਦੇ ਰਹੇ ਨੇ। Khaira ਦੀ ਪੋਲੀਟੀਕਲ ਟਾਈਮਲਾਈਨ। ਉੱਨੀ ਸੌ ਚੁਰਾਨਵੇਂ ਚ Khaira ਕਪੂਰਥਲਾ ਜ਼ਿਲ੍ਹਾ ਦੇ ਪਿੰਡ ਰਾਮਗੜ੍ਹ ਤੋਂ ਪੰਚਾਇਤ ਮੈਂਬਰ ਚੁਣੇ ਗਏ। ਸਤਾਨਵੇਂ ਦੇ ਵਿੱਚ Khaira ਨੇ ਯੂਥ ਕਾਂਗਰਸ ਜੁਆਇਨ ਕੀਤੀ ਤੇ ਪੰਜਾਬ ਯੂਥ ਕਾਂਗਰਸ ਦੇ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ। ਉੱਨੀ ਸੌ ਨੜਿਨਵੇਂ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ Khaira ਨੂੰ ਸਕੱਤਰ ਬਣਾ ਦਿੱਤਾ। ਦੋ ਹਜ਼ਾਰ ਪੰਜ ਦੇ ਵਿੱਚ ਉਹ ਕਪੂਰਥਲਾ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਚੁਣੇ ਗਏ। ਦੋ ਹਜ਼ਾਰ ਦਸ ਤੱਕ ਉਹ ਇਸ ਅਹੁਦੇ ਤੇ ਰਹੇ। ਦੋ ਹਜ਼ਾਰ ਛੇ ਦੇ ਵਿੱਚ ਸੈਂਟਰਲ ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਚੁਣੇ ਗਏ। ਦੋ ਹਜ਼ਾਰ ਸੱਤ ਦੇ ਵਿੱਚ ਭੁਲੱਥ ਤੋਂ ਕਾਂਗਰਸ ਦੇ ਵਿਧਾਇਕ ਬਣੇ ਤੇ ਦੋ ਹਜ਼ਾਰ ਬਾਰਾਂ ਤੱਕ ਵਿਧਾਇਕ ਰਹੇ। ਦੋ ਹਜ਼ਾਰ ਬਾਰਾਂ ਦੇ ਵਿੱਚ Khaira ਨੂੰ ਅਕਾਲੀ ਦਲ ਦੀ ਬੀਬੀ ਜਗੀਰ ਕੌਰ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਪਹਿਲਾਂ ਉੱਨੀ ਸੌ ਸਤਾਨਵੇਂ ਤੇ ਦੋ ਹਜ਼ਾਰ ਦੋ ਦੇ ਵਿੱਚ ਉਹ ਭੁਲੱਥ ਤੋਂ ਬੀਬੀ ਜਗੀਰ ਕੌਰ ਦੇ ਹੱਥੋਂ ਹਾਰ ਗਏ ਸੀ। ਦੋ ਹਜ਼ਾਰ ਨੌਂ ਦੇ ਵਿੱਚ Khaira ਪੰਜਾਬ ਕਾਂਗਰਸ ਦੇ ਬੁਲਾਰੇ ਨਿਯੁਕਤ ਕੀਤੇ ਗਏ। ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਦੁਬਾਰਾ ਪੰਜਾਬ ਕਾਂਗਰਸ ਦੇ ਬੁਲਾਰੇ ਨਿਯੁਕਤ ਕੀਤੇ ਗਏ। ਹਾਲਾਂਕਿ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਖਰਾਬ ਪਰਫਾਰਮੈਂਸ ਦੇ ਚੱਲਦੇ ਉਹਨਾਂ ਦੇ ਇਸ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਦੋ ਹਜ਼ਾਰ ਪੰਦਰਾਂ ਦੇ ਵਿੱਚ Khaira ਨੇ ਕਾਂਗਰਸ ਪਾਰਟੀ ਚੋਂ ਅਸਤੀਫਾ ਦੇ ਦਿੱਤਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਖਪਾਲ Khaira ਦੁਬਾਰਾ ਤੋਂ ਭੁਲੱਥ ਵਿਧਾਇਕ ਚੁਣੇ ਗਏ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਆਪ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਵੀਹ ਸੌ ਉੱਨੀ ਦੇ ਵਿੱਚ ਛੇ ਜਨਵਰੀ ਨੂੰ Khaira ਨੇ ਆਪ ਪਾਰਟੀ ਛੱਡ ਦਿੱਤੀ। ਅੱਠ ਜਨਵਰੀ ਵੀਹ ਸੌ ਉੱਨੀ ਨੂੰ Khaira ਨੇ ਪੰਜਾਬ ਏਕਤਾ ਪਾਰਟੀ ਦਾ ਐਲਾਨ ਕੀਤਾ। ਸੋਲਾਂ ਮਾਰਚ ਵੀਹ ਸੌ ਉੱਨੀ ਨੂੰ ਉਹਨਾਂ ਨੇ ਬਠਿੰਡਾ ਤੋਂ ਹਰਸਿਮਰਤ ਦੇ ਖਿਲਾਫ ਲੋਕ ਸਭਾ ਚੋਣ ਲੜਨ ਦਾ ਐਲਾਨ ਕੀਤਾ। ਪੱਚੀ ਅਪ੍ਰੈਲ ਵੀਹ ਸੌ ਉੱਨੀ ਨੂੰ Khaira ਨੇ ਵਿਧਾਨ ਸਭਾ ਤੋਂ ਅਸਤੀਫਾ ਦੇ ਦਿੱਤਾ। ਤੇਈ ਮਈ ਵੀਹ ਸੌ ਉੱਨੀ ਨੂੰ ਬਠਿੰਡਾ ਤੋਂ ਚੋਣ ਹਾਰ ਗਏ। ਵੀਹ ਸੌ ਬਾਈ ਦੇ ਵਿੱਚ Khaira ਇੱਕ ਵਾਰ ਫਿਰ ਕਾਂਗਰਸ ਦੀ ਟਿਕਟ ਤੇ ਭੁਲੱਥ ਦੇ ਚੋਣ ਮੈਦਾਨ ਦੇ ਵਿੱਚ ਨਿੱਤਰਦੇ ਨੇ ਤੇ ਦੇਹਲ ਵਿੱਚ ਰਹਿੰਦੇ ਇਸ ਸੀਟ ਤੇ ਜਿੱਤ ਦਰਜ ਕਰਦੇ ਨੇ। Khaira ਇੱਕ ਮਜ਼ਬੂਤ ਦਾਅਵੇਦਾਰ ਨੇ। Khaira ਦਾ ਮੁਕਾਬਲਾ ਇੱਕ ਪਾਸੇ ਨੌਜਵਾਨ ਨੇਤਾ ਮੀਤ ਹੇਅਰ ਦੇ ਨਾਲ ਤੇ ਦੂਜੇ ਪਾਸੇ ਸਭ ਤੋਂ ਉਮਰ ਦਰਾਜ਼ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੋਏਗਾ।
ਜੋ ਸਿਆਸਤ ਦੇ ਵਿੱਚ ਆਪਣੇ ਅੜਬ ਸੁਭਾਅ ਤੇ ਸਟੈਂਡ ਕਰਕੇ ਜਾਣੇ ਜਾਂਦੇ ਨੇ। ਸਿਮਰਨਜੀਤ ਮਾਨ ਦੇ ਨਿੱਜੀ ਜੀਵਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਗੀਤ ਇੰਦਰ ਕੌਰ ਨਾਲ ਹੋਇਆ। ਉਹਨਾਂ ਦੀ ਪਤਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਦੀ ਭੈਣ ਜੀ ਹਨ। ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਸਿਆਸੀ ਸਫ਼ਰ ਦੀ ਗੱਲ ਕਰਦੇ ਹਾਂ। ਸਿਮਰਨਜੀਤ ਮਾਨ ਦਾ ਜਨਮ ਉੱਨੀ ਸੌ ਪੰਤਾਲੀ ਦੇ ਵਿੱਚ ਸ਼ਿਮਲਾ 'ਚ ਹੋਇਆ। ਉੱਨੀ ਸੌ ਸਤਾਹਠ ਦੇ ਵਿੱਚ ਉਹਨਾਂ ਨੇ ਇੰਡੀਅਨ ਪੁਲਿਸ ਸਰਵਿਸ ਜੁਆਇਨ ਕੀਤੀ, ਜਿਸ ਤੋਂ ਬਾਅਦ ਉਹ ਵਿਜੀਲੈਂਸ ਦੇ superintendent, S P headquarter, S S P ਦੇ ਅਹੁਦਿਆਂ ਤੇ ਰਹੇ। ਇਸ ਦੌਰਾਨ ਉਹ ਫਿਰੋਜ਼ਪੁਰ, ਫਰੀਦਕੋਟ ਐਸਐਸਪੀ ਬਣੇ ਤੇ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਗਰੁੱਪ ਕਮਾਂਡੈਂਟ ਵੀ ਰਹੇ। ਮਾਨ ਨੇ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਤੇ ਹੋਈ ਭਾਰਤੀ ਫੌਜ ਦੀ ਕਾਰਵਾਈ ਤੋਂ ਬਾਅਦ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਗਰੁੱਪ ਕਮਾਂਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉੱਨੀ ਸੌ ਉਨਾਨਵੇਂ ਦੇ ਵਿੱਚ ਜੇਲ੍ਹ 'ਚ ਰਹਿੰਦੇ ਉਹ ਤਰਨਤਾਰਨ ਤੋਂ ਲੋਕ ਸਭਾ ਚੋਣ ਜਿੱਤੇ। ਉੱਨੀ ਸੌ ਨੱਬੇ ਦੇ ਵਿੱਚ ਮਾਨ ਨੂੰ ਕਿਰਪਾਨ ਸਮੇਤ ਪਾਰਲੀਮੈਂਟ ਦੇ ਵਿੱਚ ਜਾਣ ਤੋਂ ਰੋਕਣ ਤੋਂ ਬਾਅਦ ਉਹਨਾਂ ਨੇ ਵਿਰੋਧ ਵਿੱਚੋਂ ਆਪਣੀ ਸੀਟ ਤੋਂ ਅਸਤੀਫਾ ਦੇ ਦਿੱਤਾ। ਉੱਨੀ ਸੌ ਨੜਿਨਵੇਂ ਦੇ ਵਿੱਚ ਉਹ ਦੁਬਾਰਾ Sangrur ਤੋਂ ਚੋਣ ਜਿੱਤੇ। ਇਸ ਵਾਰ ਉਹ ਲੋਕ ਸਭਾ ਦੇ ਵਿੱਚ ਕਿਰਪਾਨ ਨਾ ਲੈ ਕੇ ਜਾਣ ਉੱਤੇ ਮੰਨ ਗਏ। ਮਾਨ ਦੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਿਸਮਤ ਅਜ਼ਮਾਈ, ਪਰ ਸਫਲਤਾ ਨਹੀਂ ਮਿਲੀ। ਮਾਨ ਵੀਹ ਸੌ ਬਾਈ ਦੇ ਵਿੱਚ ਅਮਰਗੜ੍ਹ ਸੀਟ ਤੋਂ ਚੋਣ ਲੜੇ, ਪਰ ਆਪ ਉਮੀਦਵਾਰ ਜਸਵੰਤ ਸਿੰਘ ਗੱਜਣ ਮਾਜਰਾ ਤੋਂ ਛੇ ਹਜ਼ਾਰ ਤਰਤਾਲੀ ਵੋਟਾਂ ਦੇ ਨਾਲ ਹਾਰ ਗਏ। ਵੀਹ ਸੌ ਬਾਈ ਦੀ Sangrur ਦੀ ਜਿਮਨੀ ਚੋਣ ਦੇ ਵਿੱਚ ਮਾਨ ਇੱਕ ਵਾਰ ਫਿਰ ਚੋਣ ਮੈਦਾਨ ਵਿੱਚ ਨਿੱਤਰੇ। ਸਿਮਰਨਜੀਤ ਮਾਨ ਨੇ ਦੋ ਲੱਖ ਤਰਵੰਜਾ ਹਜ਼ਾਰ ਇੱਕ ਸੌ ਚੁਰੰਜਾ ਵੋਟਾਂ ਦੇ ਨਾਲ Sangrur ਦੀ ਸੀਟ ਆਪਣੇ ਨਾਂ ਕਰ ਲਈ। Sangrur ਦੀ ਸੀਟ ਦਾ ਇਤਿਹਾਸ। ਬੀਤੀਆਂ ਦੋ ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਦੇਖੀਏ, ਇਸ ਸੀਟ ਤੇ ਆਮ ਆਦਮੀ ਪਾਰਟੀ ਹਾਵੀ ਰਹੀ ਹੈ। ਹਾਲਾਂਕਿ ਸਿਮਰਨਜੀਤ ਮਾਨ ਜਿਮਨੀ ਚੋਣ ਜਿੱਤਣ ਵਿੱਚ ਕਾਮਯਾਬ ਰਹਿੰਦੇ ਨੇ, ਪਰ ਇਸ ਸੀਟ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਇਹ ਸੀਟ ਬਦਲਾਅ ਦੀ ਹਾਮੀ ਮਾਰ ਰਹੀ ਹੈ ਤੇ ਕਦੋਂ ਕਿਹੜਾ ਬਦਲਾਅ ਆ ਜਾਵੇ ਲੋਕਾਂ ਦੇ ਮਨਾਂ ਤੇ ਆ। ਵੀਹ ਸੌ ਚੌਵੀ ਚ ਕੌਣ ਬਾਜੀ ਮਾਰਦਾ ਹੈ, ਇਹ ਚੋਣ ਨਤੀਜੇ ਤੈਅ ਕਰਨਗੇ, ਪਰ ਫਿਲਹਾਲ ਮਾਰ ਲੈਂਦੇ ਹਾਂ ਇਸ ਸੀਟ ਦੇ ਇਤਿਹਾਸ ਤੇ ਨਜ਼ਰ। Sangrur ਲੋਕ ਸਭਾ ਸੀਟ ਦਾ ਵੀਹ ਸੌ ਉੱਨੀ ਦਾ ਨਤੀਜਾ। ਆਪ ਭਗਵੰਤ ਮਾਨ ਚਾਰ ਲੱਖ ਤੇਰਾਂ ਹਜ਼ਾਰ ਪੰਜ ਸੌ ਇਕਾਹਠ, ਵੋਟ ਫੀਸਦੀ ਸੈਂਤੀ ਪੁਆਇੰਟ ਪੈਂਤੀ ਪਰਸੈਂਟ। Congress ਕੇਵਲ ਸਿੰਘ ਢਿੱਲੋਂ ਤਿੰਨ ਲੱਖ ਤਿੰਨ ਹਜ਼ਾਰ ਤਿੰਨ ਸੌ ਪੰਜਾਹ, ਵੋਟ ਫੀਸਦੀ ਸਤਾਈ ਪੁਆਇੰਟ ਚਾਰ। ਅਕਾਲੀ ਦਲ ਪਰਮਿੰਦਰ ਸਿੰਘ ਢੀਂਡਸਾ ਦੋ ਲੱਖ ਤਰੇਹਠ ਹਜ਼ਾਰ ਚਾਰ ਸੌ ਅਠਾਨਵੇਂ, ਤੇਈ ਪੁਆਇੰਟ ਅੱਠ ਫੀਸਦੀ। ਹਾਲਾਂਕਿ ਵਿਧਾਨ ਸਭਾ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ। ਸੀਐਮ ਭਗਵੰਤ ਮਾਨ ਨੇ ਵਿਧਾਨ ਸਭਾ ਚੋਣਾਂ ਦੀ ਅਗਵਾਈ ਕੀਤੀ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਪਰ Sangrur ਦੀ ਸੀਟ ਖਾਲੀ ਹੋ ਗਈ, ਜਿਸ ਕਰਕੇ Sangrur ਵਿੱਚ ਜਿਮਨੀ ਚੋਣ ਕਰਵਾਉਣੀ ਪਈ ਤੇ ਸਾਰਾ ਪਾਸਾ ਪਲਟ ਗਿਆ ਤੇ ਜੋ ਉਮੀਦਵਾਰ ਵੀਹ ਸੌ ਬਾਈ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਚੌਥੇ ਸਥਾਨ ਤੇ ਸੀ, ਉਹ ਪਹਿਲੇ ਤੇ ਆ ਗਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਨੇ ਦੋ ਲੱਖ ਤਰਵੰਜਾ ਹਜ਼ਾਰ ਇੱਕ ਸੌ ਚੁਰੰਜਾ ਦੇ ਨਾਲ ਇਹ ਸੀਟ ਆਪਣੇ ਨਾਂ ਕਰ ਲਈ। ਹਾਲਾਂਕਿ ਆਪ ਇਹ ਸੀਟ ਜਿੱਤਣ ਦੇ ਵਿੱਚ ਨਾਕਾਮ ਰਹੀ, ਪਰ ਸਿਮਰਨਜੀਤ ਸਿੰਘ ਮਾਨ ਤੇ ਆਪ ਉਮੀਦਵਾਰ ਗੁਰਮੇਲ ਸਿੰਘ ਵਿਚਾਲੇ ਕਾਫੀ ਨੇੜਤਾ ਦਾ ਮੁਕਾਬਲਾ ਵੇਖਣ ਨੂੰ ਮਿਲਿਆ। ਆਪ ਉਮੀਦਵਾਰ ਗੁਰਮੇਲ ਸਿੰਘ ਨੂੰ ਦੋ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਤੇ ਕਾਂਗਰਸ ਉਮੀਦਵਾਰ ਦਲਬੀਰ ਸਿੰਘ ਗੋਲਡੀ ਨੂੰ ਉਣਾਸੀ ਹਜ਼ਾਰ ਛੇ ਸੌ ਅਠਾਹਠ ਵੋਟਾਂ ਪਈਆਂ। ਜਿਮਨੀ ਚੋਣਾਂ ਦੇ ਵਿੱਚ ਪਾਸਾ ਪਲਟਣ ਦੇ ਨਾਲ ਕਈ ਲੋਕਾਂ ਦੀਆਂ ਪਾਰਟੀਆਂ ਵੀ ਬਦਲ ਗਈਆਂ। ਕੇਵਲ ਸਿੰਘ ਢਿੱਲੋਂ ਪਿਛਲੀ ਚੋਣ ਕਾਂਗਰਸ ਵੱਲੋਂ ਲੜੇ ਸੀ, ਉਹ ਭਾਜਪਾ ਵਿੱਚ ਸ਼ਾਮਲ ਹੋ ਗਏ, ਪਰ ਛਿਆਹਠ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਦੇ ਨਾਲ ਉਹਨਾਂ ਨੂੰ ਇਸ ਵਾਰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। Sangrur ਲੋਕ ਸਭਾ ਸੀਟ ਅਧੀਨ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਆਧਾਰ ਤੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਇੱਥੇ ਸਭ ਤੋਂ ਮਜ਼ਬੂਤ ਨਜ਼ਰ ਆ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਆਪ ਦੀ ਜੋ ਸੁਨਾਮੀ ਆਈ, ਉਸ ਵਿੱਚ Sangrur ਦੀਆਂ ਨੌ ਦੀਆਂ ਨੌ ਸੀਟਾਂ ਤੇ ਆਪ ਨੇ ਸੁਪੜਾ ਸਾਫ਼ ਕਰ ਦਿੱਤਾ। Sangrur ਸੀਟ ਦਾ ਇਤਿਹਾਸ। Sangrur ਲੋਕ ਸਭਾ ਸੀਟ ਸ਼ੁਰੂਆਤ ਤੋਂ ਹੀ ਕਾਫੀ ਅਸਮੰਜਸ ਵਾਲੀ ਰਹੀ ਹੈ। ਕੌਣ ਸ਼ੇਰ ਤੇ ਕੌਣ ਸਵਾ ਸ਼ੇਰ, ਅੰਦਾਜ਼ਾ ਲਾਉਣਾ ਕਾਫੀ ਮੁਸ਼ਕਿਲ ਰਿਹਾ ਹੈ। ਉੱਨੀ ਸੌ ਬਵੰਜਾ ਤੋਂ ਬਾਅਦ ਮਹਿਜ਼ ਦੋ ਵਾਰੀ ਅਜਿਹਾ ਹੋਇਆ ਕਿ ਕੋਈ ਨੇਤਾ ਲਗਾਤਾਰ ਦੋ ਵਾਰ ਚੋਣ ਜਿੱਤ ਸਕਿਆ ਹੋਵੇ, ਪਰ ਵੀਹ ਸੌ ਬਾਈ ਦੀ ਜ਼ਿਮਨੀ ਚੋਣ ਨੇ ਸਾਰੇ ਸਮੀਕਰਨ ਬਦਲ ਕੇ ਰੱਖ ਦਿੱਤੇ ਸੀ। Sangrur ਲੋਕ ਸਭਾ ਸੀਟ ਦਾ ਇਤਿਹਾਸ ਕਾਫੀ ਦਿਲਚਸਪ ਹੈ। ਇਸ ਸੀਟ ਨੂੰ ਕਿਸੇ ਇੱਕ ਪਾਰਟੀ ਦੇ ਦਬਦਬੇ ਵਾਲੀ ਸੀਟ ਨਹੀਂ ਕਿਹਾ ਜਾ ਸਕਦਾ, ਪਰ Sangrur ਦੀ ਆਵਾਮ ਨੇ ਪਰ Sangrur ਦੀ ਆਵਾਮ ਨੇ ਸਮੇਂ ਦੇ ਹਿਸਾਬ ਦੇ ਨਾਲ ਵੱਖੋ ਵੱਖਰੇ ਲੀਡਰਾਂ ਨੂੰ ਮੌਕਾ ਦਿੱਤਾ। ਸਿਰਫ ਇੰਨਾ ਹੀ ਨਹੀਂ, ਇਹ ਸੀਟ ਬਦਲਾਅ ਲਿਆਉਣ ਵਾਲੀ ਸੀਟ ਵੀ ਕਹੀ ਜਾ ਸਕਦੀ ਹੈ। ਜੇਕਰ ਉੱਨੀ ਸੌ ਨੱਬੇ ਤੋਂ ਬਾਅਦ ਹੋਈਆਂ ਲੋਕ ਸਭਾ ਚੋਣਾਂ ਦੇ ਇਤਿਹਾਸ ਤੇ ਨਜ਼ਰ ਮਾਰੀ ਜਾਵੇ ਤਾਂ ਅਕਾਲੀ ਦਲ ਨੇ ਕੁਝ ਚੰਗਾ ਪ੍ਰਦਰਸ਼ਨ ਜ਼ਰੂਰ ਕੀਤਾ ਹੈ, ਪਰ ਅਕਾਲੀ ਵੀ ਪਿਛਲੇ ਵੀਹ ਸਾਲਾਂ ਤੋਂ ਇਸ ਸੀਟ ਤੇ ਵਾਪਸੀ ਦਾ ਇੰਤਜ਼ਾਰ ਕਰ ਰਹੇ ਨੇ। ਉੱਨੀ ਸੌ ਨੱਬੇ ਤੋਂ ਬਾਅਦ ਅਕਾਲੀ ਦਲ ਤਿੰਨ ਵਾਰ, ਕਾਂਗਰਸ ਦੋ ਵਾਰ ਤੇ ਦੋ ਵਾਰ ਅਕਾਲੀ ਦਲ ਅੰਮ੍ਰਿਤਸਰ ਤੇ ਦੋ ਵਾਰ ਆਮ ਆਦਮੀ ਪਾਰਟੀ Sangrur 'ਚ ਆਪਣਾ ਪਰਚਮ ਲਹਿਰਾ ਚੁੱਕੀ ਹੈ।
ਕੁੱਲ ਮਿਲਾ ਕੇ ਇਸ ਵਾਰ ਵੀ ਕਾਫੀ ਦਿਲਚਸਪ ਹੋਣ ਜਾ ਰਿਹਾ ਹੈ ਇਹ ਮੁਕਾਬਲਾ। ਇੱਕ ਪਾਸੇ ਆਪ ਦੁਬਾਰਾ ਇਸ ਲੋਕ ਸਭਾ ਸੀਟ ਤੇ ਵਾਪਸੀ ਦਾ ਦਾਅਵਾ ਕਰ ਰਹੀ ਹੈ ਤੇ ਦੂਜੇ ਪਾਸੇ ਸੁਖਪਾਲ Khaira ਵਰਗਾ ਲੀਡਰ ਉਤਾਰ ਕੇ ਕਾਂਗਰਸ ਵੀ ਦਹਾੜ ਰਹੀ ਹੈ ਤੇ ਪਿਛਲੀ ਜਿੱਤ ਤੋਂ ਬਾਅਦ ਵੀ ਸਿਮਰਨਜੀਤ ਮਾਨ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਇੱਕ ਪਾਸੇ ਆਪ ਨੇ ਜਿੱਥੇ ਚੋਣ ਮੈਦਾਨ ਦੇ ਵਿੱਚ ਆਪਣੇ ਕੈਬਨਿਟ ਮੰਤਰੀ ਉਤਾਰ ਕੇ ਲੋਕਾਂ ਨੂੰ ਜਾਣ ਪਛਾਣ ਵਾਲਾ ਚਿਹਰਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਪੈਰਾਸ਼ੂਟ ਉਮੀਦਵਾਰ ਹੋਣ ਕਾਰਨ ਸੁਖਪਾਲ Khaira ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Khaira ਨੂੰ ਬਾਹਰੋਂ ਹੀ ਨਹੀਂ, ਪਾਰਟੀ ਦੇ ਅੰਦਰੋਂ ਵੀ ਬਗਾਵਤ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਦੇ ਕਰੀਬੀ ਸਾਥੀ ਦਲਬੀਰ ਸਿੰਘ ਗੋਲਡੀ ਨੇ ਆਪ ਵਿੱਚ ਸ਼ਾਮਲ ਹੋ ਕੇ Khaira ਦਾ ਰਾਹ ਮੁਸ਼ਕਲ ਕਰ ਦਿੱਤਾ। ਉਧਰ ਅਕਾਲੀ ਦਲ ਨੇ ਵੀ ਇਸ ਸੀਟ ਤੇ ਮੱਦੇਨਜ਼ਰ ਢੀਂਡਸਾ ਗਰੁੱਪ ਦੇ ਨਾਲ ਹੱਥ ਮਿਲਾਇਆ ਸੀ। ਹਾਲਾਂਕਿ ਜੂੰਦਾ ਨੂੰ ਟਿਕਟ ਦੇਣ ਕਰਕੇ ਅਕਾਲੀ ਦਲ ਨੂੰ ਵੀ ਬਗਾਵਤ ਦਾ ਸਾਹਮਣਾ ਕਰਨਾ ਪਿਆ। ਕੁੱਲ ਮਿਲਾ ਕੇ ਸੀਟ ਤੇ ਕੁੰਡੀਆਂ ਦੇ ਸਿੰਗ ਫਸਣ ਜਾ ਰਹੇ ਨੇ ਤੇ ਇਸ ਹੌਟ ਸੀਟ ਤੇ ਬਾਜੀ ਕੌਣ ਮਾਰਦਾ, ਇਹ ਦੇਖਣ ਵਾਲਾ ਰਹੇਗਾ।